1 ਕੁਇੰਟਲ 23 ਕਿਲੋ ਤੋਂ ਪਹਿਲਾਂ ਆਪਦਾ weight lose ਕਰਿਆ।
ਆਹ ਲੱਗ ਰਹੀ ਜੀ ਵੀਰ ਜੀ।
ਆਹ ਬਾਈ ਦੀ ਫੋਟੋ ਆ, ਤੁਸੀਂ ਐਂ ਲਾ ਲਓ ਬਾਈ ਤੋਂ ਬੈਠਾ ਨਹੀਂ ਜਾਂਦਾ ਹੋਊਗਾ। ਜੇ ਤੁਸੀਂ ਧਿਆਨ ਨਾਲ ਸਾਰੇ ਜਣੇ ਦੇਖ ਰਹੇ ਹੋ, ਜੇ ਕਲੀਅਰ ਆ ਰਹੀ ਹੈਗੀ। 1 ਕੁਇੰਟਲ 23 ਕਿਲੋ।
ਵੀਰ ਜੀ, ਮੈਂ 40 ਕਿਲੋ ਵਜਨ ਘਟਾਇਆ ਆਪਦਾ ਜੀ।
40 ਕਿਲੋ ਪਹਿਲਾਂ ਖੁਦ ਦਾ ਘਟਾਇਆ ਹੈ।
ਖੁਦ ਦਾ ਘਟਾਇਆ, ਫਿਰ ਆਪਣੀ ਟੋਟਲ ਫੈਮਿਲੀ ਦਾ ਰਿਜ਼ਲਟ ਹੈਗਾ 1 ਕੁਇੰਟਲ 10 ਕਿਲੋ ਦਾ ਜੀ।
ਓਵਰਆਲ ਫੈਮਿਲੀ ਦਾ 1 quintal 10 kilo weight lose ਕੀਤਾ ਹੈ।
ਓਵਰਆਲ ਫੈਮਿਲੀ ਦਾ ਜੀ, ਆਪਦੀ family 10 kilo ਲੂਜ਼ ਕੀਤਾ। ਫਿਰ ਅਸੀਂ ਮਾਰਕੀਟ 'ਚ ਆਏ ਹਾਂ ਜੀ,
ਓਕੇ, ਫੇਰ ਉਸ ਤੋਂ ਬਾਅਦ ਆਪ ਕੰਮ ਸ਼ੁਰੂ ਕਰ ਲਿਆ ਹਨਾ।
ਆਪ ਕੰਮ।
ਲੋ 1 ਕੁਇੰਟਲ 11 ਕਿਲੋ ਤੋਂ 87 88 ਕਿਲੋ weight ਬਾਈ ਨੇ ਕਰ ਲਿਆ। ਆਪਣੀ ਜ਼ਿੰਮੇਵਾਰੀ ਰਹੂਗੀ ਵੀ ਕਿਸ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਆ?
ਬਿਲਕੁਲ, ਸਾਰੇ ਪਾਸੇ ਜ਼ਿੰਮੇਵਾਰੀ ਹੈ ਵੀਰ ਜੀ। ਆਪਣਾ ਜਿਹੜਾ ਫੂਡ ਪ੍ਰੋਡਕਟ ਹੈ, ਸਾਰਾ ਹੀ ਆਪਣਾ ਨੈਚੁਰਲ ਸਮਾਨ ਤੋਂ ਬਣਿਆ ਹੋਇਆ ਜੀ। ਦਾਅਵਾ ਕਰਦੇ ਆ, ਪਹਿਲੇ 3 ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ। ਅਗਰ ਤੁਹਾਡਾ ਰਿਜ਼ਲਟ ਨਹੀਂ ਆਉਂਦਾ 3 ਦਿਨਾਂ ਦੇ ਵਿੱਚ, ਤਾਂ ਪੂਰੇ ਪੈਸੇ ਤੁਹਾਡੇ ਵਾਪਸ ਨੇ ਵੀਰ ਜੀ।
3 ਦਿਨ। ਹਾਂਜੀ, ਓਕੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜਿੰਨੇ ਭਰਾ ਆਪਣੀ ਵੀਡੀਓ ਦੇਖ ਰਹੇ ਨੇ, ਬੋਰਡ ਦੇਖ ਕੇ ਤੁਸੀਂ ਥੋੜਾ ਬਹੁਤ ਸਮਝ ਗਏ ਹੋਵੋਗੇ। ਕਿਸੇ ਆਪਣੇ ਭਰਾ ਨੇ ਆਰਗੈਨਿਕ ਤਰੀਕੇ ਦੇ ਨਾਲ ਵਜਨ ਘਟਾਉਣਾ ਜਾਂ ਵਧਾਉਣਾ ਹੈ ਤਾਂ ਪਾਤੜਾਂ ਸ਼ਹਿਰ 'ਚ ਵੀਰ ਹੋਰਾਂ ਦਾ ਆਫਿਸ ਹੈ। ਆਜੋ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
Welcome ਹੈ ਜੀ ਆਪਣੇ ਚੈਨਲ ਤੇ। ਤੇ ਪਾਤੜਾਂ ਸ਼ਹਿਰ ਦੇ ਵਿੱਚ ਆਇਆ। ਸਭ ਤੋਂ ਪਹਿਲਾਂ ਗੱਲ ਕਰੂੰਗਾ ਮੈਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤਾਂ ਜੀ ਆਪਣਾ ਇੰਟਰੋਡਿਊਸ ਕਰ ਦਿਓ, ਆਪਣਾ ਇਹ ਆਫਿਸ ਪੈਂਦਾ ਕਿੱਥੇ ਹੈ?
ਆਪਣਾ ਸੰਗਰੂਰ ਰੋਡ ਤੇ ਜੀ, near bypass, fat to fit nutrition club ਜੀ।
ਤੇ ਸਭ ਤੋਂ ਮੇਨ ਚੀਜ਼, ਕੋਈ ਵੀ ਚੀਜ਼ ਆਪਾਂ ਦੇਖਣ ਤੋਂ ਪਹਿਲਾਂ ਰਿਜ਼ਲਟ ਦੀ ਗੱਲ ਕਰਾਂਗੇ, ਤੁਸੀਂ ਕਹੋਗੇ ਯਾਰ ਕੋਈ ਬੰਦਾ ਦਿਖਾ ਦਿਓ। ਵੀਰੇ ਆਪਣਾ ਕਿੰਨਾ ਵਜਨ ਸੀਗਾ?
ਮੇਰਾ 123 ਕਿਲੋ ਵਜਨ ਸੀ ਵੀਰ ਜੀ।
ਬਾਈ ਹੋਰਾਂ ਨੇ ਖੁਦ ਕੰਮ ਸਟਾਰਟ ਹੀ ਤਾਂ ਹੀ ਕਰਿਆ।
ਮੇਰੀ ਆਹ ਫੋਟੋ ਵੀ ਲੱਗ ਰਹੀ ਵੀਰ ਜੀ ਬਕਾਇਦਾ।
1 ਕੁਇੰਟਲ 23 ਕਿਲੋ weight, ਆਹ ਵਾਲੀ ਫੋਟੋ ਆਪਣੀ ਹਨਾ, ਇੱਕ ਵਾਰੀ ਜੇ ਫੋਨ 'ਚ ਹੈਗੀ ਆ ਉਹ ਵੀ ਦਿਖਾ ਦਿਓ।
ਹਾਂਜੀ ਹਾਂਜੀ,
ਆਹ ਸਾਹਮਣੇ ਬਾਈ ਦੀ ਫੋਟੋ ਲੱਗੀ ਹੋਈ ਹੈ। 1 ਕੁਇੰਟਲ 23 ਕਿਲੋ ਤੋਂ ਪਹਿਲਾਂ ਆਪਦਾ weight lose ਕਰਿਆ।
ਆਹ ਲੱਗ ਰਹੀ ਜੀ ਵੀਰ ਜੀ।
ਆਹ ਬਾਈ ਦੀ ਫੋਟੋ ਆ, ਤੁਸੀਂ ਐਂ ਲਾ ਲਓ ਬਾਈ ਤੋਂ ਬੈਠਾ ਨਹੀਂ ਜਾਂਦਾ ਹੋਊਗਾ। ਜੇ ਤੁਸੀਂ ਧਿਆਨ ਨਾਲ ਸਾਰੇ ਜਣੇ ਦੇਖ ਰਹੇ ਹੋ, ਜੇ ਕਲੀਅਰ ਆ ਰਹੀ ਹੈਗੀ। 1 ਕੁਇੰਟਲ 23 ਕਿਲੋ,
ਵੀਰ ਜੀ, ਮੈਂ 40 ਕਿਲੋ ਵਜਨ ਘਟਾਇਆ ਆਪਦਾ ਜੀ।
40 ਕਿਲੋ ਪਹਿਲਾਂ ਖੁਦ ਦਾ ਘਟਾਇਆ।
ਖੁਦ ਦਾ ਘਟਾਇਆ, ਫਿਰ ਆਪਣੀ ਮਿਸਿਸ ਦਾ ਜੀ,
ਮੈਮ ਪਹਿਲਾਂ ਕਿੰਨਾ ਸੀ ਆਪਣਾ?
ਮੇਰੇ 'ਚ 74 ਕਿਲੋ ਸੀਗਾ ਜੀ।
ਉਹਨਾਂ ਦੀ ਉਹ ਫੋਟੋ ਲੱਗ ਰਹੀ ਹੈ ਜੀ।
ਮੇਰੇ ਦੋਨੋਂ ਬੱਚੇ ਸਜੇਰੀਅਨ ਹੋਏ ਹੋਏ ਹੈ ਤੇ ਹੁਣ ਮੈਂ ਆਪਦਾ 14 ਕਿਲੋ weight ਘਟਾ ਕੇ ਆਪਣੇ ਆਈਡਲ weight ਤੇ ਆ ਜੀ।
ਓਕੇ,
ਮੇਰਾ ਹੁਣ 60 ਹੈ, 60 ਕਿਲੋ ਹੈ ਜੀ।
ਮਤਲਬ ਇਹਨਾਂ ਨੇ ਜਦ ਇਹ ਕੰਮ ਸ਼ੁਰੂ ਕਰਿਆ, ਪਹਿਲਾਂ ਉਹ ਚੀਜ਼ਾਂ ਆਪ ਫੋਲੋ ਕੀਤੀਆਂ ਨੇ। ਜੇ ਤੁਹਾਨੂੰ ਰਿਜ਼ਲਟ ਮਿਲਿਆ ਤਾਂ ਤੁਸੀਂ ਅੱਗੇ।
ਅਸੀਂ ਬਕਾਇਦਾ ਵੀਰੇ ਆਪਦੇ ਬੱਚੇ ਤੇ ਵੀ ਕੀਤਾ। ਮੇਰਾ 9 ਸਾਲ ਦਾ ਬੇਟਾ ਬਕਾਇਦਾ ਉਹਦੇ, ਹਾਂਜੀ, ਉਹਨਾਂ ਦੀ ਫੋਟੋ ਲੱਗ ਰਹੀ ਹੈ ਇਹ ਜੀ।
ਹਾਂ, ਆਹ ਮਤਲਬ ਤੁਹਾਡਾ ਬੇਟਾ ਨਾ। ਓਕੇ ਬਾਈ, ਉਹ ਉੱਪਰ ਜਿਹੜਾ ਸਕੂਲ ਡਰੈਸ ਦੇ ਵਿੱਚ ਤੁਸੀਂ ਚੈੱਕ ਕਰ ਲਓ, ਇਹਨਾਂ ਦਾ ਖੁਦ ਦਾ ਬੇਟਾ ਹੈ। ਮਤਲਬ ਤੁਸੀਂ ਆਲਰਾਊਂਡਰ ਫੈਮਿਲੀ ਦੇ ਵਿੱਚ ਹੀ ਪਹਿਲੇ ਚੀਜ਼ਾਂ ਨੂੰ ਅਪਲਾਈ ਕੀਤਾ।
ਸਾਡਾ ਵੀਰ ਜੀ ਟੋਟਲ ਫੈਮਿਲੀ ਦਾ ਰਿਜ਼ਲਟ ਹੈਗਾ 1 ਕੁਇੰਟਲ 10 ਕਿਲੋ ਦਾ ਜੀ।
ਓਵਰਆਲ ਫੈਮਿਲੀ ਦਾ 1 quintal 10 kilo weight lose ਕੀਤਾ ਹੈ।
ਓਵਰਆਲ ਫੈਮਿਲੀ ਦਾ ਜੀ, ਆਪਦੀ family 10 kilo ਲੂਜ਼ ਕੀਤਾ। ਫਿਰ ਅਸੀਂ ਮਾਰਕੀਟ 'ਚ ਆਏ ਹਾਂ ਜੀ,
ਓਕੇ, ਫੇਰ ਉਸ ਤੋਂ ਬਾਅਦ ਆਪ ਕੰਮ ਸ਼ੁਰੂ ਕਰ ਲਿਆ ਹਨਾ, ਕਿਉਂਕਿ ਮੇਨ ਚੀਜ਼ ਫੋਕਸ ਹੁੰਦੀ ਨੇ ਆਪਣੀ ਡਾਈਟ ਤੇ।
ਆਪ ਕੰਮ ਸ਼ੁਰੂ ਕੀਤਾ।
ਜੋ ਇਹਨਾਂ ਨੇ ਫੀਲ ਕੀਤਾ ਹੈ ਵੀ ਐਵੇਂ ਐਵੇਂ ਕਰਕੇ ਚੀਜ਼ਾਂ ਫੋਲੋ ਕਰੇ ਨੇ ਤਾਂ ਤੁਹਾਨੂੰ ਗਾਈਡੈਂਸ ਕਰ ਸਕਦੇ ਨੇ, ਫਾਇਦਾ ਵੀ ਰਹਿਣਾ ਚੀਜ਼ ਦਾ ਹੈਗਾ।
ਹਾਂਜੀ ਹਾਂਜੀ, ਇਹ ਮੇਰੇ ਕਸਟਮਰ ਨੇ ਜੀ।
ਇਹ ਆਪਣੇ ਕਸਟਮਰ ਨੇ ਜੀ। ਤੇ ਵੀਰੇ ਆਪਣਾ ਕਿੰਨਾ ਵਜਨ ਸੀ? ਤੁਸੀਂ ਰੱਖ ਲਓ ਜੀ ਮਾਈਕ। ਪਹਿਲਾਂ ਕਿੰਨਾ weight ਸੀਗਾ?
ਮੇਰੇ 'ਚ 1 ਕੁਇੰਟਲ 11 ਕਿਲੋ ਸੀ ਜੀ।
1 ਕੁਇੰਟਲ 11 ਕਿਲੋ। ਇਹਦਾ ਪ੍ਰੂਫ ਦਿਖਾਊਂਗਾ ਵੀਰੇ, ਫੋਟੋ ਹੈਗੀ ਕੋਈ ਪਹਿਲੜ ਵਾਲੀ ਪੁਰਾਣੀ ਪਈ ਹੋਵੇ।
ਤੇ ਅੱਜ weight ਕਿੰਨਾ ਹੈ?
ਹੁਣ 87 88 ਕਿਲੋ ਹੈ ਵੀਰੇ।
87 88 ਕਿਲੋ, 1 ਕੁਇੰਟਲ 11 ਕਿਲੋ ਤੋਂ 87 88 ਕਿਲੋ weight ਬਾਈ ਨੇ ਕਰ ਲਿਆ। ਤੇ ਇਹ ਆਪਣੀ ਪੁਰਾਣੀ ਫੋਟੋ ਨਾ ਲੈ, ਇੱਕ ਵਾਰੀ ਜਿੰਨੇ ਭਰਾ ਦੇਖ ਰਹੇ ਨੇ ਵੀਡੀਓ, ਆਹ ਫੋਟੋ ਜ਼ਰੂਰ ਚੈੱਕ ਕਰ ਲਓ। ਤੇ ਬਾਈ ਜੀ, ਕਿੰਨਾ ਸਮਾਂ ਹੋ ਗਿਆ ਬਾਈ ਹੋਰਾਂ ਕੋਲ ਆਉਂਦੇ ਨੂੰ?
ਮੈਂ ਵੀਰੇ 11 ਮਾਰਚ ਤੋਂ ਸਟਾਰਟ ਕੀਤਾ ਸੀ ਕੰਮ।
ਆਹੀ ਸਾਲ?
ਹਾਂ ਹਾਂ ਵੀਰੇ, ਹਾਂ।
ਹਾਂ
ਮੈਂ 3 ਮਹੀਨੇ ਲਾ ਲਓ ਤਾਂ ਮੈਂ ਬਿਲਕੁਲ ਕੰਟੀਨਿਊ ਜਾ।
ਹਾਂ,
ਉਦੋਂ ਬਾਅਦ ਫਿਰ ਥੋੜ੍ਹਾ ਜਿਹਾ ਕਦੇ ਕੋਈ ਵਿਆਹ ਸ਼ਾਦੀ ਵੀ ਆ ਜਾਂਦੀ ਸੀ, ਉਹ ਵੀ ਅਟੈਂਡ ਕਰ ਲੈਂਦੇ ਸੀ ਖਾਣ।
ਠੀਕ ਹੈ, ਠੀਕ ਹੈ।
ਹਾਂ
ਮਤਲਬ ਉਹ ਤੇ ਨਹੀਂ ਹੈਗਾ ਵੀ ਖਾਣ ਤੋਂ ਬਾਅਦ ਤੁਸੀਂ 3 ਮਹੀਨੇ ਕਰਿਆ, ਤੁਸੀਂ ਛੱਡਿਆ ਵੀ ਹੈ, ਵਜਨ ਬਾਅਦ ਚ ਵਧਿਆ ਵਧਿਆ ਤੇ ਨਹੀਂ?
ਹਾਂ। ਨਾ ਜੀ, ਨਾ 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 ਜੀ ਨਾ।
ਵਧਿਆ ਨਹੀਂਗਾ? ਤਸੱਲੀ ਜੀ ਚੀਜ਼ ਦੀ, ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ?
ਹਾਂ ਜੀ ਹਾਂ। ਕੋਈ ਸਾਈਡ ਇਫੈਕਟ ਨਹੀਂ ਵੀਰੇ। ਪਹਿਲਾਂ ਹਜੇ ਆਲਸ ਰਹਿੰਦੀ ਸੀ, ਹੁਣ ਆਲਸ ਨਹੀਂ ਰਹਿੰਦੀ ਹੈਗੀ।
ਇਹ ਤੇ ਹਾਂ ਹਾਂ, ਕਮਜ਼ੋਰੀ ਤੇ ਨਹੀਂ ਹੋਈ ਸਰੀਰ ਦੇ ਵਿੱਚ?
ਨਾ, ਕੋਈ ਕਮਜ਼ੋਰੀ ਨਹੀਂ।
ਓਕੇ।
ਹਾਂ।
ਕੰਮ ਕਿਸ ਚੀਜ਼ ਦਾ ਆਪਣਾ?
ਮੇਰਾ ਦੁੱਧ ਤੇ ਖੇਤੀਬਾੜੀ ਦਾ।
ਮਤਲਬ ਜ਼ੋਰ ਦਾ ਕੰਮ ਹੈ ਬਾਈ ਦਾ, ਸਿੱਧੀ ਜੀ ਗੱਲ ਹੈ, ਕਿਉਂਕਿ ਜਦੋਂ ਆਪਾਂ ਵਜਨ ਵੀਰੇ ਘਟਾਵਾਂਗੇ 3 ਮਹੀਨੇ ਜੋ ਵੀ ਲਾ ਲੈ, ਇੱਕ ਵਾਰ ਆ ਜਾਂਦੀ ਹੁੰਦੀ, ਉਹ ਚੀਜ਼ ਆਈ ਨਹੀਂ ਹਨਾ।
ਹਾਂ ਜੀ ਹਾਂ। ਵੀਕਨੈਸ ਕਈ ਵਾਰ, ਹਾਂ ਜੀ, ਨਾ ਕੋਈ ਨਾ ਜੀ, ਨਾ ਨਾ।
ਤੇ ਸਰ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਬਾਈ ਜੀ, ਤੁਸੀਂ ਮੇਨ ਪ੍ਰੋਡਕਟ ਤੇ ਫੋਕਸ ਕਰਦੇ ਹੁੰਦੇ ਆ ਵੀ ਆਪਣਾ ਜੋ ਪ੍ਰੋਸੈਸ ਹੈਗਾ ਉਹ ਕੀ ਹੈ, ਕਿਵੇਂ ਕੰਮ ਕਰਦਾ, ਜਾਂ ਜੋ ਆਪਣਾ ਪਲਾਨ ਵਗੈਰਾ ਹੋਊਗਾ ਕਿਵੇਂ ਹੋਊਗਾ?
ਇਹ ਆਪਣਾ 40% ਨਿਊਟ੍ਰੀਸ਼ਨ ਹੋਊਗਾ ਜੀ ਤੇ 60% ਹੋਮ ਡਾਈਟ ਆਪਾਂ ਰੈਕਮੈਂਡ ਕਰਦੇ ਹਾਂ।
ਹਾਂਜੀ
ਉਹ ਡਾਈਟ ਚਾਰਟ ਅਸੀਂ ਤੁਹਾਨੂੰ ਡੇਲੀ WhatsApp 'ਤੇ ਸੈਂਡ ਕਰਾਂਗੇ। ਡਾਈਟ ਐਦਾਂ ਕੋਈ ਬੋਰਿੰਗ ਚੀਜ਼ ਨਹੀਂ ਹੈ। ਉਹਦੇ ਵਿੱਚ ਆਪਾਂ ਪਰਾਂਠਾ ਵੀ ਖਾਵਾਂਗੇ, ਗੋਲ ਗੱਪੇ ਵੀ ਖਾਵਾਂਗੇ, ਸੈਂਡਵਿਚ ਵੀ ਖਾਵਾਂਗੇ, ਖਿਚੜੀ ਵੀ ਖਾਵਾਂਗੇ, ਸੀਜ਼ਨਲ ਸਬਜ਼ੀਆਂ, ਹਰੇਕ ਚੀਜ਼ ਆਪਾਂ ਉਹ ਲਵਾਂਗੇ ਆਪਣੀ ਡਾਈਟ ਦੇ ਵਿੱਚ, ਜਿਹੜੇ ਆਪਾਂ ਰੂਟੀਨ ਲਾਈਫ, ਡੇਲੀ ਲਾਈਫ ਦੇ ਵਿੱਚ ਆਪਾਂ ਹੁਣ ਵੀ ਖਾਂਦੇ ਹਾਂ ਜੀ।
ਹਾਂਜੀ। ਜਿਹੜਾ ਤੁਸੀਂ ਕਿਹਾ ਵੀ ਆਪਣੇ ਫੂਡ ਪ੍ਰੋਡਕਟ ਦੱਸੇ ਨੇਗੇ, ਉਹ ਚੀਜ਼ ਦੀ ਆਪਣੀ ਜ਼ਿੰਮੇਵਾਰੀ ਰਹੂਗੀ ਵੀ ਕਿਸ ਤਰ੍ਹਾਂ ਦਾ ਕੋਈ ਸਾਈਡ ਇਫੈਕਟ?
ਹਾਂਜੀ ਹਾਂਜੀ, ਬਿਲਕੁਲ, ਸਾਰੇ ਪਾਸੇ ਜ਼ਿੰਮੇਵਾਰੀ ਹੈ ਵੀਰ ਜੀ। ਆਪਣਾ ਜਿਹੜਾ ਫੂਡ ਪ੍ਰੋਡਕਟ ਹੈ ਸਾਰਾ ਹੀ ਆਪਣਾ ਨੈਚੁਰਲ ਸਮਾਨ ਤੋਂ ਬਣਿਆ ਹੋਇਆ। ਜਿਵੇਂ ਮੈਂ ਤੁਹਾਨੂੰ ਗ੍ਰੀਨ ਟੀ ਆਪਾਂ ਇੱਕ ਚੀਜ਼ ਦਿੰਦੇ ਹਾਂ ਵਿੱਚ ਨਾਲ, ਉਹਦੇ ਇੰਗਰੀਡੀਅੰਟਸ ਦੱਸਾਂ ਮੈਂ ਤੁਹਾਨੂੰ, ਉਹਦੇ ਵਿੱਚ ਜੀਰਾ, ਜਮੈਣ, ਸੌਂਫ, ਦਾਲਚੀਨੀ, ਤੁਲਸੀ ਦੇ ਪੱਤੇ, ਇਹ ਚੀਜ਼ਾਂ ਨੇ ਜਿਹੜੇ ਆਪਾਂ ਕਿਤੇ ਨਾ ਕਿਤੇ ਡੇਲੀ ਰੂਟੀਨ ਲਾਈਫ ਦੇ ਵਿੱਚ ਹੁਣ ਵੀ ਯੂਜ਼ ਕਰਦੇ ਹਾਂ।
ਓਕੇ। ਹਾਂਜੀ। ਇੱਕ ਕਲੀਅਰ ਗੱਲ ਕਰ ਲੈਣਾ, ਚਲੋ ਉਹ ਤਾਂ ਬਾਈ ਦਾ weight ਘਟਿਆ ਹਨਾ ਜੀ, ਉਹਨੂੰ ਰਿਜ਼ਲਟ ਮਿਲ ਗਿਆ, ਉਹ ਖੁਸ਼ ਹੈ, ਨਜ਼ਾਰੇ ਲੈਂਦਾ।
ਹਾਂਜੀ, ਬਿਲਕੁਲ ਜੀ।
ਕੱਲ੍ਹ ਨੂੰ ਬਾਏ ਚਾਂਸ ਆਪਣੇ ਕਿਸੇ ਵੀਰ ਭਰਾ ਨੇ ਕੁਛ ਐਂ ਕਹਿਣਾ ਬਈ ਯਾਰ ਮੈਂ ਕਿਵੇਂ ਯਕੀਨ ਕਰਾਂ ਵੀ ਮੈਂ ਪੈਸੇ ਲੱਗ ਜਾਣ, ਤਾਂ ਉਹ ਚੀਜ਼ ਦੀ ਕੋਈ ਸ਼ੋਰਟੀ ਰਹੂਗੀ?
ਬਿਲਕੁਲ ਜੀ, ਸ਼ੋਰਟੀ ਹੈ ਵੀਰ ਜੀ। ਦਾਅਵਾ ਕਰਦੇ ਆ ਪਹਿਲੇ 3 ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ। ਅਗਰ ਤੁਹਾਡਾ ਰਿਜ਼ਲਟ ਨਹੀਂ ਆਉਂਦਾ 3 ਦਿਨਾਂ ਦੇ ਵਿੱਚ ਤਾਂ ਪੂਰੇ ਪੈਸੇ ਤੁਹਾਡੇ ਵਾਪਸ ਨੇ ਵੀਰ ਜੀ।
3 ਦਿਨ। ਹਾਂਜੀ। ਓਕੇ, ਮਤਲਬ ਇਹ ਚੀਜ਼ ਤੁਸੀਂ ਸ਼ੋਰ ਵੀ ਹੋ ਜਾਓ ਵੀ ਜੇ ਤੁਸੀਂ ਪੈਸਾ ਇਨਵੈਸਟ ਕਰ ਵੀ ਰਹੇ ਹੋ, ਤੁਹਾਨੂੰ 3 ਦਿਨਾਂ ਦੇ ਵਿੱਚ ਰਿਜ਼ਲਟ ਨਹੀਂ ਮਿਲਿਆ। ਹਾਂ, ਇੱਕ ਚੀਜ਼ ਮੇਰੀ ਧਿਆਨ ਨਾਲ ਕਰ ਲਿਓ, ਜੋ ਡਾਈਟ ਪਲਾਨ ਇਹ ਦੱਸਣਗੇ ਉਹਨੂੰ ਫੋਲੋ ਕਰਨਾ। ਕਦੇ ਇਹ ਨਾ ਹੋਵੇ ਹਨਾ ਜੀ ਘਰੇ ਰਸਗੁੱਲਾ ਖਾ ਲਿਆ, ਫਿਰ ਉਹਦਾ ਵਜਨ ਦੇਖੋ ਘਟਣਾ ਵੀ ਨਹੀਂ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ।
ਬਾਈ ਆਪਦੇ ਇਮਾਨਦਾਰੀ ਨਾਲ 3 ਦਿਨਾਂ 'ਚ ਰਿਜ਼ਲਟ ਨਾ ਮਿਲੇ ਤਾਂ ਪੈਸੇ ਸਾਰੇ ਵਾਪਸ ਲੈ ਜਾਓ। ਬਾਕੀ ਪਾਤੜਾਂ ਸ਼ਹਿਰ ਦੇ ਵਿੱਚ ਇਹਨਾਂ ਦਾ ਆਫਿਸ ਹੈਗਾ। ਤੇ ਇਸ ਤੋਂ ਇਲਾਵਾ ਨਾ ਜਿਵੇਂ ਅੱਜ ਕੱਲ੍ਹ ਇੱਕ ਨੋਰਮਲ ਜਿਹੀ ਪ੍ਰੋਬਲਮ ਚੱਲ ਰਹੀ ਹੈ ਕਾਮਨ, ਲੇਡੀਜ਼ ਦੀ ਗੱਲ ਕਰੂੰਗਾ ਜੀ ਮੈਂ ਇੱਥੇ, ਕਿਉਂਕਿ ਜੋ ਪ੍ਰੈਗਨੈਂਟ ਤੋਂ ਬਾਅਦ ਜੋ ਫੈਟ ਵਾਧਾ ਹੁੰਦਾ ਹੈਗਾ ਦਵਾਈਆਂ ਦਵੂਈਆਂ ਕਰਕੇ, ਵੀ ਉਹਦਾ ਵੀ ਆਪਾਂ ਕਰ ਦਿੰਦੇ ਹਾਂ ਜੀ?
ਹਾਂਜੀ। ਬਿਲਕੁਲ ਜੀ, ਪ੍ਰੈਗਨੈਂਸੀ ਤੋਂ ਬਾਅਦ ਦੇਖੋ ਆਪਾਂ ਨੂੰ ਇੱਕ ਤਾਂ ਫਿਜ਼ੀਕਲ ਐਕਟੀਵਿਟੀ ਹੁਣ ਘੱਟ ਹੁੰਦੀ ਹੈ, ਆਪਾਂ ਨੂੰ ਬੈੱਡ ਰੈਸਟ ਦੱਸ ਦਿੱਤੀ ਜਾਂਦੀ ਹੈ।
ਹਾਂਜੀ।
ਆਪਾਂ ਸਟੀਰੀਓਡ ਲੈਣੇ ਸ਼ੁਰੂ ਕਰ ਦਿੰਦੀਆਂ ਨੇ ਲੇਡੀਜ਼, ਉਹਦੇ ਨਾਲ ਫੈਟ ਬਣਨੀ ਸ਼ੁਰੂ ਹੋ ਜਾਂਦੀ ਹੈ ਜੀ।
ਓਕੇ।
ਤਾਂ ਉਸ ਤੋਂ ਆਪਾਂ ਜਦੋਂ ਡਿਲੀਵਰੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ 2 ਮਹੀਨੇ ਬਾਅਦ ਆਪਾਂ ਨਿਊਟ੍ਰੀਸ਼ਨ ਆਪਾਂ ਯੂਜ਼ ਕਰ ਸਕਦੇ ਹਾਂ ਜੀ, ਅਤੇ ਉਹਦੇ ਨਾਲ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਆਪਣਾ weight ਹੈ ਜਿਹੜਾ ਆਪਾਂ ਫਿਰ ਤੋਂ ਆਪਾਂ ਆਪਣੀ ਉਹੀ ਪਹਿਲਾਂ ਵਾਲੀ ਲਾਈਫ ਨੂੰ ਅਤੇ ਆਪਣੀ ਜਿਹੜੀ ਬੋਡੀ ਸ਼ੇਪ ਹੈ ਉਹਨੂੰ ਆਪਾਂ ਲੈ ਸਕਦੇ ਹਾਂ ਜੀ।
ਇੱਕ ਸਭ ਤੋਂ ਵੱਡੀ ਗੱਲ ਮੈਂ ਸਟਾਰਟਿੰਗ 'ਚ ਕਹਿਣੀ ਚਾਹੁੰਦਾ ਸੀ, ਹੁਣ ਦੱਸ ਰਿਹਾ, ਸਰਪ੍ਰਾਈਜ਼ ਹੈ। ਤੇ ਵੀਰੇ ਇਹਨਾਂ ਦਾ ਕੰਟੈਕਟ ਨੰਬਰ, ਐਡਰੈਸ ਸਕਰੀਨ ਤੇ ਚੱਲ ਰਿਹਾ। ਕਿਸੇ ਭਰਾ ਕਈ ਵਾਰ ਦੂਰ ਹੁੰਦੇ ਨੇ ਜੀ, ਆਪਾਂ ਉਹ ਵੀ ਗੱਲ ਕਲੀਅਰ ਕਰ ਲੈਂਦੇ ਆ, ਕਹਿੰਦੇ ਨੇ ਪਾਤੜਾਂ ਦੂਰ ਪੈ ਜਾਂਦਾ, ਅਸੀਂ ਵਿਜ਼ਿਟ ਨਹੀਂ ਕਰ ਸਕਦੇ, ਉਹਨਾਂ ਲਈ ਕੋਈ ਸਰਵਿਸ ਹੈਗੀ ਆਪਣੀ ਫਿਰ?
ਬਿਲਕੁਲ ਜੀ, ਸਰਵਿਸ ਹੈਗੀ ਹੈ ਆਪਣੀ, ਔਨਲਾਈਨ ਡਿਲੀਵਰੀ ਬਿਲਕੁਲ ਫ੍ਰੀ ਹੈ ਜੀ ਆਲ ਇੰਡੀਆ ਦੇ ਵਿੱਚ।
ਹਾਂਜੀ।
ਜੇ ਕੋਈ ਇੰਟਰਨੈਸ਼ਨਲ ਵੀ ਆਪਣਾ ਨਿਊਟ੍ਰੀਸ਼ਨ ਜਾਂਦਾ ਵੀਰ ਜੀ, ਤਾਂ ਉਹਨਾਂ ਦੇ ਕੋਰੀਅਰ ਚਾਰਜਸ ਉਹਨਾਂ ਨੂੰ ਪੈਂਦੇ ਨੇਗੇ, ਅਤੇ ਬਾਕੀ 3 ਤੋਂ 5 ਦਿਨਾਂ ਦੇ ਵਿੱਚ ਆਪਣਾ ਇੰਡੀਆ ਦੇ ਵਿੱਚ ਆਪਣਾ ਪ੍ਰੋਡਕਟ ਉਹਨਾਂ ਕੋਲ ਘਰੇ ਪਹੁੰਚ ਜੂਗਾ, ਬਿਲਕੁਲ ਫ੍ਰੀ ਜੀ।
ਓਕੇ। ਇੰਡੀਆ ਦੇ ਵਿੱਚ ਕੁਰੀਅਰ ਸਰਵਿਸ ਫ੍ਰੀ ਹੈ, ਇੰਟਰਨੈਸ਼ਨਲ ਦੇ ਆਪਣੇ ਚਾਰਜਸ ਆਏਗਾ ਨਾ।
ਹਾਂਜੀ, ਲੱਗਦੇ ਨੇ।
ਜਿਹੜਾ ਕੋਈ ਵੀਰ ਭਰਾ ਨਹੀਂ ਵੀ ਆ ਸਕਦਾ ਤਾਂ ਆਪਣੇ ਵੀਡੀਓ ਕਾਲ ਦਾ ਪ੍ਰੋਸੈਸ ਸਾਰਾ ਕੁਝ ਹੈਗਾ ਹੀ ਹੈ ਨਾ, ਉਹ ਤੁਹਾਨੂੰ ਡਿਸਕਸ਼ਨ ਕਰ ਲੂਗਾ, ਡਾਈਟ ਡੂਟ ਜੋ ਕੁਝ ਹੈਗਾ ਕਰ ਲੂਗਾ।
ਹਾਂਜੀ, ਬਿਲਕੁਲ ਜੀ।
ਬਾਕੀ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਵੀ ਸਵਾਲ ਹੈਗਾ ਤਾਂ ਸਕਰੀਨ ਤੇ ਜਿਹੜੇ ਨੰਬਰ ਚੱਲ ਰਹੇ, ਤੁਸੀਂ ਇਹਦੇ ਉੱਤੇ ਬੇਫਿਕਰ ਹੋ ਕੇ ਕੰਟੈਕਟ ਕਰ ਸਕਦੇ ਹੋ। ਮਤਲਬ 7 ਡੇਜ਼ ਆਪਣਾ ਓਪਨ ਹੀ ਹੁੰਦਾ ਜੀ, ਕੋਈ ਛੁੱਟੀ ਦਾ ਤਾਂ ਨਹੀਂ ਕੁਛ, ਹੈ ਨਾ?
ਹਾਂਜੀ, ਹਾਂ, ਬਿਲਕੁਲ ਜੀ, 7 ਡੇਜ਼ ਓਪਨ ਹੈ ਜੀ।
ਤੇ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ ਸ਼ਾਇਦ 9 ਵਜੇ ਤੋਂ ਲੈ ਕੇ 6 ਵਜੇ ਤੱਕ ਨਾ, ਤੁਸੀਂ ਇਹਦੇ ਵਿਚਾਲੇ ਕਾਲ ਕਰ ਸਕਦੇ ਹੋ।
ਨਹੀਂ, 9 9 ਵਜੇ ਤੋਂ ਲੈ ਕੇ 6 ਵਜੇ ਤੱਕ ਜੀ।
ਜੇ ਤੁਹਾਡਾ ਟਾਈਮ ਉਸ ਤੋਂ ਬਾਅਦ ਲੱਗਦਾ ਤਾਂ WhatsApp 'ਤੇ ਮੈਸੇਜ ਕਰ ਦਿਓ, ਇਹ ਜਦੋਂ ਵੀ ਤੁਹਾਨੂੰ ਫ੍ਰੀ ਹੋਣਗੇ ਕਾਲ ਬੈਕ ਕਰ ਲੈਣਗੇ। ਬਾਕੀ ਜਿੰਨੇ ਭਰਾ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੱਕ ਮਾਰਕੀਟ ਦੇ ਵਿੱਚ ਐਂ ਲਾ ਲਓ ਵੀ ਜਿੰਨਾ ਕੋਲ ਟਾਈਮ ਨਹੀਂ ਹੈਗਾ ਜੀ ਕਿਤੇ ਐਕਸਰਸਾਈਜ਼ ਕਰਨ ਦਾ, ਵਰਕਆਊਟ ਕਰਨ ਦਾ, weight ਜ਼ਿਆਦਾ ਵੱਧ ਗਿਆ, ਤੇ ਹਾਂ ਵਜ਼ਨ ਦਾ ਘਟਾ ਤਾਂ ਦਿੰਦੇ ਨੇ, ਜਿਨ੍ਹਾਂ ਦਾ ਵੱਧਦਾ ਹੀ ਨਹੀਂ ਉਹਨਾਂ ਦਾ ਵੀ ਆਪਾਂ ਵਧਾ ਦਿੰਦੇ ਹਾਂ, ਹਨਾ ਜੀ?
ਵਧਾ ਦਿੰਦੇ ਹਾਂ, ਬਿਲਕੁਲ ਜੀ।
ਤੇ ਦੋਨੋਂ ਤਰ੍ਹਾਂ ਦੇ ਪ੍ਰੋਸੈਸ ਨੇ। ਬਾਕੀ ਸਕਰੀਨ ਤੇ ਐਡਰੈਸ, ਕੰਟੈਕਟ ਨੰਬਰ ਚੱਲ ਰਿਹਾ ਦੋਸਤੋ, ਕੰਟੈਕਟ ਕਰ ਲਿਓ। ਧੰਨਵਾਦ ਜੀ ਵੀਡੀਓ ਦੇਖਣ ਲਈ।